ਇੱਥੇ ਜੀ ਅੱਜ ਸੁੱਖਾ ਸਿੰਘ ਚੌਂਕ 'ਚ ਨਾਕਾਬੰਦੀ ਕਰਕੇ ਨਾਈਸ ਲੈਵਲ ਜਿਹੜੇ ਇੱਕ ਮਸ਼ੀਨ ਸਾਨੂੰ ਪ੍ਰਾਪਤ ਹੋਈ ਸਰਕਾਰ ਵੱਲੋਂ, ਉਹਦੇ ਥਰੂ ਜਿਹੜੇ ਪ੍ਰੈਸ਼ਰ ਹਾਰਨ ਨੇ ਜਾਂ ਬੁਲਟ ਮੋਟਰਸਾਈਕਲ ਜਿਹੜੇ ਨੇ, ਇਹਨਾਂ ਦਾ ਸਲੈਂਸਰ ਉਹ ਮਸ਼ੀਨ ਨੂੰ ਚਾਲੂ ਕਰਕੇ ਉਹਦੇ ਲਾਗੇ ਕਰਦੀ ਤਾਂ ਉਹਦੀ ਆਵਾਜ਼ ਮਾਪਦੀ ਆ ਵੀ ਜਿੰਨੀ ਕੁ ਪ੍ਰਦੂਸ਼ਣ ਤੋਂ ਰਹਿਤ ਹੈ ਉਹਨੂੰ ਉਹ ਕਵਰ ਕਰਦੀ ਹੈ ਤੇ ਜਿਹੜੀ ਜ਼ਿਆਦੀ ਉਹਨੂੰ ਆਪਣੇ ਵਿੱਚ ਇਹਨੂੰ ਸੈੱਟ ਕਰ ਲੈਂਦੀ ਹੈ। ਉਹ ਫਿਰ ਉਹਦੇ ਲੈਵਲ ਤੇ ਆਪ ਹੀ ਇਹਦਾ ਚਲਾਨ ਹੁੰਦਾ ਜੀ। ਅੱਜ ਤਿੰਨ ਚਾਰ ਚਲਾਨ ਨਾਈਸ ਲੈਵਲ ਮੀਟਰ ਦੇ ਇੱਥੇ ਕੀਤੇ ਨੇ ਸੁੱਖਾ ਸਿੰਘ ਚੌਂਕ 'ਚ ਤੇ ਬਾਕੀ ਵੀ ਸ਼ਹਿਰ ਦੇ ਵਿੱਚ ਵੱਖ-ਵੱਖ ਥਾਵਾਂ ਤੇ ਨਾਕਾਬੰਦੀ ਕਰਕੇ ਟ੍ਰੈਫਿਕ ਦੇ ਚੌਂਕ ਅਹ ਕੀਤੇ ਜਾ ਰਹੇ ਨੇ ਚਲਾਨ। ਇਹ ਸਾਡੇ ਅਫਸਰਾਂ ਦੇ ਹੁਕਮ ਨੇ ਵੀ ਵੱਧ ਤੋਂ ਵੱਧ ਜਿਹੜਾ ਇਹ ਟ੍ਰੈਫਿਕ ਕੰਟਰੋਲ ਕਰਨਾ ਪੁਲਿਸ ਜ਼ਿਲ੍ਹਾ ਬਟਾਲਾ ਦੇ ਵਿੱਚ, ਉਹਦੇ ਤਹਿਤ ਅਸੀਂ ਕਰ ਰਹੇ ਹਾਂ ਜੀ।